ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਹੀਂ ਸੁਣਿਆ ਮੇਲੇ ਲੱਗਦੇ ਡੰਗਰਾਂ ਦੇ ਕੁੱਤੇ ਆਵੇ ਘੋੜਿਆਂ ਦੇ ਹਨਾ ਸ਼ੇਰਾਂ ਦੇ ਪਰ ਆ ਨਵੇਂ ਕੰਮ ਹੋ ਗਿਆ ਨਾ ਟੈਂਪੂ ਵਾਲਾ ਵੀ ਕੰਮ ਸ਼ੁਰੂ ਹੋ ਗਿਆ ਹਨਾ ਅੰਮ੍ਰਿਤਸਰ ਦੀ ਧਰਤੀ ਇੱਕ ਪਾਵਨ ਧਰਤੀ ਆ ਇਸ ਧਰਤੀ 'ਨ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਦਾ ਪਾਵਨ ਸਥਾਨ ਆ ਜੇ ਜਿਹੜਾ ਕੁਕਾ ਪਾਰਟੀ ਉਥੇ ਆ ਮੇਲਾ ਕਰਾਉਣ ਜਾ ਰਿਹਾ ਨਾ ਜਿਹੜੇ ਵੀ ਉਹਨਾਂ ਦੇ ਪ੍ਰਬੰਧਕ ਪ੍ਰਬੰਧਕਾ ਉਹਨਾਂ ਨੂੰ ਸਾਡੇ ਵੱਲੋਂ ਬਈ ਬੇਇਨਤੀਪੂਰਨ ਨਹੀਂ ਸਾਡੇ ਵੱਲੋਂ ਸਦਾ ਖੁੱਲਾ ਸਦਾ ਹੀ ਆ ਵੀ ਯਾਦ ਡਾਂਗੋ ਡਾਂਗੀ ਆਏ ਉਹ ਜਾ ਭਗ ਭੋੜਾ ਇਕੱਠਾ ਕਰਕੇ ਤੇ ਆਪਣਾ ਰਾਹੇ ਪੈ ਜਾਓ ਇਹ ਅੰਮ੍ਰਿਤਸਰ ਦੀ ਧਰਤੀ ਬੜੀ ਪਾਵਨ ਪੁੱਤਰ ਧਰਤੀ ਆ ਇਹ ਸੂਰਬੀਰ ਬਚਨ ਕੇ ਬਲੀ ਯੋਧਿਆ ਨੇ ਇੱਥੇ ਸਿਰ ਵਾਰਿਆ ਇਸ ਧਰਤੀ ਵਾਸਤੇ ਤਾਂਤਰਪਾਪਾ ਦੀਪ ਸਿੰਘ ਜੀ ਮਹਾਰਾਜ ਜਿਨ੍ਹਾਂ ਨੇ ਆਪਣੀ ਗੁਰੂ ਰਾਮਦਾਸ ਜੀ ਦੇ ਘਰ ਨੂੰ ਆਜ਼ਾਦ ਕਰਾਉਣ ਵਾਸਤੇ ਨਾ ਜ਼ਾਲਿਮਾਂ ਦੇ ਸਿਰ ਲਾਏ ਤੇ ਸੰਸਾਰ ਦੇ ਲੋਕਾਂ ਨੂੰ ਦੱਸਿਆ ਵੀ ਇਹ ਉਹਦੇ ਪੋਤਿਆਂ ਜਿਨੇ ਸਾਨੂੰ ਮਰਨਾ ਸਿਖਾਇਆ ਤੇ ਜਿਨ੍ਹਾਂ ਨੂੰ ਮਰਨਾ ਆਉਂਦਾ ਉਹਨਾਂ ਨੂੰ ਝੁਕਣਾ ਨਹੀਂ ਆਉਂਦਾ ਇਹ ਕਰਕੇ ਬਾਬਾ ਦੀਪ ਸਿੰਘ ਦੇ ਵਾਰਿਸ ਅਜੇ ਬੈਠੇ ਆ ਬਿਲਕੁਲ ਤੇ ਨਾਲੇ ਪੰਥ ਬੁੱਢਾ ਨਾਲ ਸਦਾ ਗੱਜਦਾ ਹੀ ਰਿਹਾ ਇਹ مصیبتਾਂ ਦੇ ਵਿੱਚ ਗੱਜਿਆ ਵਾ ਤੇ ਜਦੋਂ ਵੱਡੇ ਵੱਡੇ ਇੱਥੇ ਜਾਲਮ ਚੜ੍ਹ ਕੇ ਆਉਂਦੇ ਨਾ ਇਹਨਾਂ ਦੀ ਧੌਣ 'ਚ ਕਿੱਲਾ ਕੱਢਦਾ ਇਹਦੇ ਘੜੁਕਿਆਂ ਦੀ ਕਿਹੜੀ ਗੱਲ ਆ ਇਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਵੀ ਭਾਈ ਬੰਦੇ ਦੇ ਪੁੱਤਾਂ ਨੂੰ ਆਪਣਾ ਮੇਲਾ ਮੂਲਾ ਜਾਂ ਬੰਦ ਕਰ ਦੋ ਚੰਗੀ ਗੱਲ ਆ ਨਹੀਂ ਤੇ ਮੈਂ ਹੋਰ ਵੀ ਜਿੰਨੇ ਆਪਣੇ ਸਚਨ ਭਰਾ ਮਾਨ ਸਿੰਘ ਦੀ ਜਾ ਰਿਹਾ ਨਾ ਮੰਡੀ ਦੇ ਵਿੱਚੋਂ ਬੜੇ-ਬੜੇ ਖੀਰੇ ਲਿਆਓ ਨਾ ਮੇਰੇ ਸਾਲਿਆਂ ਦੇ ਪੱਕੇ ਬੰਦ ਕਰਕੇ ਤੋਰੀਏ ਇਹਨਾਂ ਨੂੰ ਬਿਲਕੁਲ ਫੇਰ ਨਾ ਆਖਿਓ ਵੀ ਭਈ ਨਕਸਾਰ ਕੀਤਾ ਸਾਡਾ ਤੁਹਾਨੂੰ ਪੰਜਾਬੀ ਜੇ ਇੱਕ ਵਾਰੀ ਦੱਸਦਾ ਇਹ ਜਿਹੜਾ ਮੇਲਾ ਮੂਲਾ ਜਿਆ ਇਹਨੂੰ ਕੋਈ ਹੋਰ ਸ਼ਹਿਰ ਚ ਲੈ ਜਾਓ ਅੰਮ੍ਰਿਤਸਰ ਦੀ ਧਰਤੀ ਤੇ ਇਹੋ ਜਿਹਾ ਕੰਮ ਨਾ ਕਰੋ ਕਿ ਜਿਹਦੇ ਨਾਲ ਮੁਰ ਤੋਂ ਜਿਹੜੇ ਸਾਡੇ ਹੱਥ ਮਾਲਾ ਤੇ ਆ ਉਹ ਸਾਡੇ ਸ਼ਹਿਰਾਂ ਦੇ ਨਾ ਜਾਣ ਕਿਉਂਕਿ ਮਾਨਸਾਹਿਬ ਦੀ ਧਰ ਧਾਰਾ ਤੇ ਲਾ ਕੇ ਰੱਖਦੇ ਆ ਅਸਲ ਵਿੱਚ ਇਹ ਸੋਚਦੇ ਆ ਵੀ ਮਤਲਬ ਜਿੱਦਾਂ ਬਾਹਰਲੇ ਦੇਸ਼ਾਂ ਚੋਂ ਨੇ ਕਾਨੂੰਨ ਬਣਾ ਲਿਆ ਉਹ ਜੈਂਡਰ ਜਿਆ ਚੇਂਜ ਕਰਾ ਲੈਂਦੇ ਆ ਆਪਣੇ ਨਾ ਬੰਦੇ ਮੁੰਡੇ ਇਹਨਾਂ ਨੇ ਭੈਣ ਦਿਆ ਯਾਰਾਂ ਨੂੰ ਸ਼ਰਮ ਨਹੀਂ ਆਉਂਦੀ ਵੇਸਤਰਾਂ ਤੇ ਪੱਗਾਂ ਬੰਨੀਆਂ ਮੇਰੇ ਸਾਲੇ ਘੋੜੇ ਜਿਹੇ ਲੰਮੀਆਂ ਲੰਮੀਆਂ ਦਾੜ੍ਹੀਆਂ ਰੱਖੀਆਂ ਕੀ ਕਰਦੇ ਫਿਰਦੇ ਆ ਸਿੱਖਾਂ ਦੀ ਸ਼ਾਭੀ ਖਰਾਬ ਕਰਨ ਲਿਆ ਇਹ ਨਾਲ ਹੀ ਪ੍ਰਸ਼ਾਸਨ ਨੂੰ ਅਸੀਂ ਦੱਸ ਦਿੰਦੇ ਆ ਵੀ ਇਹਨਾਂ ਦਾ ਜਿਹੜਾ ਭਗਪੋੜਾ ਇਹਨਾਂ ਦਾ ਇਕੱਠਾ ਕਰ ਦਿਓ ਇਹਦੇ ਚ ਭਲਾ ਜੇ ਫੇਰ ਨਾ ਆਖਿਓ ਨਿਹੰਗ ਸਿੰਘ ਜਿੱਥੇ ਬੰਦੀਆਂ ਆਉਣਗੀਆਂ ਬੁੱਢਾ ਦਲ ਤਿਆਰ ਬੱਤ ਤਿਆਰ ਬੈਠਾ ਔਰ ਜਿੱਥੇ ਬੰਦੀਆਂ ਜਿੱਥੇ ਆਉਣਗੀਆਂ ਉਹਦੇ ਬਾਬਾ ਮਾਨ ਸਿੰਘ ਜਿੱਥੇ ਬੰਦੀਆਂ ਉਹ ਵੀ ਪਹੁੰਚੂਗੀ ਇਹ ਬੁੱਢਾ ਦ ਅਹੀਂ ਜਿਹੜੇ ਵੀ ਅੱਜ ਤੱਕ ਕਾਰਜ ਕੀਤੇ ਆ ਪੰਥ ਬੁੱਢਾ ਦਾਲੇ ਇੱਕ ਢਾਗ ਖੜਿਆ ਤੇ ਇੱਕ ਢਾਗ ਖੜੂਗਾ ਹੋਰ ਵੀ ਜਥੇ ਬੰਦੀਆਂ ਜਿਹੜੀਆਂ ਪਹੁੰਚ ਰਹੀਆਂ ਹੁੰਦਾ ਦਾ ਵੀ ਧੰਨਵਾਦ ਤੇ ਬਾਕੀ ਭਈ ਜਿਹੜਾ ਮੇਲਾ ਕਰਾ ਰਿਆ ਉਹਨੂੰ ਭੈਣ ਦੇ ਲਗੜੇ ਤੋਂ ਇਹ ਨਹੀਂ ਪਤਾ ਵੀ ਕਿੱਡੀ ਪਵਿੱਤਰ ਧਰਤੀ ਆ ਹੈ ਵੀ ਕਿਹੜਾ ਕੰਮ ਅਸੀਂ ਕਰਾਉਂਦੇ ਆ ਸਾਲਿਆ ਕਰੋਨਾ ਲੋਕਾਂ ਦੀਆਂ ਤੇ ਇੱਕ ਗਰੀਬ ਦੀਆਂ ਧੀਆ ਭੈਣਾਂ ਦਾ ਰਿਸ਼ਤਾ ਕਰਾਓ ਉਹਨਾਂ ਦੇ ਵਿਆਹ ਕਰਾਓ ਕੋਈ ਭਰਾ ਕਰੋ ਕੋਈ ਰਾਸ਼ਨ ਰੂਸ਼ਨ ਵੰਡੋ ਲੋਕਾਂ ਨੂੰ ਮੰਡੀ ਲਾਉਣੀ ਕੋਈ ਚੰਗੇ ਜਾਨਵਰ ਲੈ ਕੇ ਆਓ ਉਹ ਬਾਹਰੋਂ ਲਿਆਓ ਉਹਨਾਂ ਨੂੰ ਇੱਥੇ ਸੰਸਾਰ ਦੇ ਲੋਕਾਂ ਨੂੰ ਦੱਸੋ ਪੰਜਾਬ ਦੇ ਲੋਕਾਂ ਨੂੰ ਵੀ ਆ ਬਾਹਰ ਦੀ ਬ੍ਰੀਡ ਆ ਇਹ ਸਾਲੀ ਕਿੱਥੋਂ ਦੀ ਬ੍ਰੀਡ ਆ ਗਈ ਮੈਨੂੰ ਤਾਂ ਸਮਝ ਨਹੀਂ ਲੱਗਦੀ ਪੰਜਾਬ ਦੇ ਵਿੱਚ ਸਰਦਾਰ ਜਿਹੜੇ ਪੁੱਤ ਬਾਹਰੋਂ ਵਧਾਉਂਦੇ ਹੁੰਦੇ ਸੀ ਹੁਣ ਤਾਂ ਅਮਰੀਕਾ ਵਾਲਿਆਂ ਨੇ ਵੀ ਇਹਨਾਂ ਦਾ ਉੱਥੋਂ ਇਹਨਾਂ ਦੀ ਕੈਨਸਲ ਕਰ ਦਿੱਤੀ ਆ ਪੁੜਕੇ ਸਾਰੇ ਭਜਾ ਦਿੰਦੇ ਨੇ ਉਹਨਾਂ ਨੇ ਹਾਂਜੀ ਇਹਦਾ ਮੇਰੇ ਨਾਲ ਸਭਾ ਕਰ ਦਿੱਤਾ ਚਲੋ ਅਸੀਂ ਇਹ ਨਹੀਂ ਕਹਿੰਦੇ ਹਰਕ ਨੂੰ ਜੀਣ ਦਾ ਹੱਕ ਆ ਪਰ ਬਾਬਾ ਜੀ ਉਹ ਦਰਬਾਰ ਸਾਹਿਬ ਉੱਥੇ ਸਾਡਾ ਇੱਕ ਪਵਿੱਤਰ ਸਥਾਨ ਹੂੰ ਅਸੀਂ ਜਿਹੜੇ ਵੀ ਆਪਣੀ ਉੱਥੇ ਪ੍ਰਬੰਧਕ ਲੱਗੇ ਹੋਏ ਨੇ ਐਸਜੀਬੀਸੀ ਦੇ ਕਮੇਟੀ ਵਾਲੇ ਜੋ ਵੀ ਪ੍ਰਧਾਨ ਨੇ ਜਾਂ ਕਾਲ ਤੱਕ ਸਾਭ ਦੇ ਜ਼ਹੀਦਾਰ ਨੇ ਜੇ ਉਹਨਾਂ ਤੱਕ ਗੱਲ ਨਹੀਂ ਵੀ ਪਹੁੰਚੀ ਦਿਓ ਇਸ ਮਸਲੇ ਦੇ ਵੀ ਕਹਿਣ ਬਾਕੀ ਨਹੀਂ ਦਾ ਬਾਬਾ ਜੀ ਫੌਜਾਂ ਨੇ ਦਾ ਆਪਣੇ ਐਕਸ਼ਨ ਲੈਣਾ ਹੈ ਆਪਾਂ ਐਕਸ਼ਨ ਘੱਟ ਤੇ ਆਪਾਂ ਰਿਐਕਸ਼ਨ ਦੇ ਵਿੱਚ ਵੱਧ ਭਰੋਸਾ ਰੱਖਦੇ ਆ ਆਪਣੀ ਦਵਾਈ ਇਦਾਂ ਦੀ ਹੈ ਵੀ ਜਿਹੜੀ ਖਰਾਬ ਕਰ ਦਿੰਦੀ ਅੰਦਰ ਤੇ ਐਵੇਂ ਹੀ ਬਾਬਾ ਜੀ ਉਹਦੇ ਵਿੱਚ ਸਾਨਾ ਦੇ ਮਤਲਬ ਕਿ ਢੇਡ ਹੁਣੇ ਆ ਇਹ ਸਾਨ ਨੇ ਹੈਗੇ ਵੀ ਸਾਡੇ ਆਪਣੇ ਬੰਦਿਆਂ ਨੇ ਆਪਸ ਵਿੱਚ ਵੱਧ ਕਰਨਾ ਆ ਤੇ ਇਹਨਾਂ ਦਾ ਵੱਧ ਵੱਜਣਾ ਆ ਅਸੀਂ ਡੀਸੀ ਨੂੰ ਸੀਪੀ ਨੂੰ ਇਦਾਂ ਦਾ ਅਮਰੋਦ ਸਰ ਦੀ ਧਰਤੀ ਤੇ ਕੋਈ ਵੀ ਮੇਲਾ ਨਹੀਂ ਹੋਣਾ ਚਾਹੀਦਾ ਇਹ ਆਪਾਂ ਕਹਿਤਾ ਆ ਵੀਰ ਹੋਣਾ ਨੇ ਵੀ ਕਹਿਤਾ ਆ ਹੋਰ ਵੀ ਵੀਰ ਜਿ세 ਬੰਦੀਆਂ ਜਿਹੜੀਆਂ ਬਿਆਨ ਦੇਣ ਡੀਆਂ ਆ ਜੇ ਅੱਜ ਇੱਕ ਜਗ੍ਹਾ ਹੋਊਗਾ ਤੇ ਹਰ ਜਗ੍ਹਾ ਹੋਊਗਾ ਇਹਨਾਂ ਨੇ ਮੰਨ ਸਕਦੀ ਜਿਦਾਂ ਨਰੰਗਕਾਰੀਆਂ ਨੇ ਵਾਲਾ ਆਪਣਾ ਚੈਲੰਜ ਕਰਦੇ ਹਨ ਖੁੱਲਾ ਸਾਨੂੰ ਕੋ ਡੱਕਣ ਵਾਲਾ ਉਦੋਂ 13 ਸਿੰਘ ਸ਼ਹੀਦ ਕਰ ਲਿਓ ਓਹ ਘਾਰਗੇ ਵੀ ਸਾਨੂੰ ਕੋ ਡੱਕਣ ਵਾਲਾ ਜੀ ਜੀ ਉਦੋਂ 13 ਨੇ ਸ਼ਹੀਦੀ ਦਿੱਤੀ ਜੇ ਹੁਣ ਆਪਾਂ ਨੂੰ 1300 ਵੀ ਦੇਣੀ ਵੇਜ ਆਪਾਂ ਦੇਣਾ ਸੱਚਾ ਜਨਾ ਵੀ ਜੇ 13 ਨੇ ਸ਼ਹੀਦੀ ਦਿੱਤੀ ਤੇ ਉਹਨਾਂ ਦੇ ਬਾਅਦ ਜਿਹੜਾ ਰੰਗ ਚੜਿਆ ਫੇ ਫੋਟਵਾ ਦੇ ਹਾਰ ਪਵਾਏਂ ਕਿ ਨਹੀਂ ਗੁਰੂ ਕੇ ਖਾਲਸੇ ਦੇ ਇਹ ਹਾਲ ਇਹ ਕਰਕੇ ਅੱਜ ਨੇ ਘੋੜੇ ਘਾੜੇ ਜਿਆ ਇਹਨਾਂ ਨੂੰ ਬੇਨਤੀ ਆ ਭਾਉ ਹੁਣ ਆਪਣੇ ਘਰਾਂ ਦੇ ਪ੍ਰਬੰਧ ਕਰੋ ਆਪਣਾ ਪੰਜਾਬ ਦੀ ਨਸਲ ਫਸਲ ਨੂੰ ਵਗੜੋ ਹਣਾ ਅਹਿਰੀ ਕਹਿੰਦੇ ਤੁਹਾਨੂੰ ਵੀ ਤੁਸੀਂ ਆਪਣਾ ਪੰਜਾਬ ਛੱਡ ਦਿਓ ਪਰ ਹਰਕਤਾਂ ਸੁਣਾ ਦਾ ਪਹਿਲੀ ਵਾਰ ਹੀ ਸੁਣਿਆ ਇਹੋ ਜਿਹਾ ਮੇਲਾ ਅੱਛਾ ਇਹ ਅੰਮ੍ਰਿਤਸਰ ਦੇ ਵਿੱਚ ਹੀ ਮੇਲਾ ਕਿਉਂ ਇਹ ਕਰਾਇਆ ਜਾ ਰਿਹਾ ਹੈ ਗੇ ਮੇਲਾ ਕਿਉਂ ਕਰਾਇਆ ਜਾ ਰਿਹਾ ਹੈ ਇਹ ਅੜਖ ਸਾਡੀ ਨੂੰ ਵਿਗਾੜਿਆ ਜਾ ਰਿਹਾ ਹੈ ਪਰ ਇਹ ਸਾਡਾ ਸਬਰ ਚੈੱਕ ਕਰਦੇ ਇਹ ਸਬਰ ਚੈੱਕ ਕਰਦੇ ਪਏ ਆ ਵੀ ਬੰਦੇ ਹੈਗੇ ਕਿ ਨਹੀਂ ਹੈਗੇ ਇਹਨਾਂ ਨੂੰ ਇਹ ਨਹੀਂ ਪਤਾ ਇਹ ਬਹੁਤ ਕੁਝ ਹੈਗਾ ਇੱਥੇ ਇਹ ਬੇਣਾ ਜੇ ਬਾਬਾ ਜੀ ਇਹ ਉੱਪਰ ਤੱਕ ਇਤਿਹਾਸ ਆ ਸਾਡੇ ਤੇ ਜਿਹੜਾ ਵੀ ਚੜਿਆ ਬਕੈਦਾ ਉਹਨੂੰ ਬਾਜੀ ਸਮੇਤ ਸਾਰਾ ਕੁਝ ਹੀ ਮਿਲਿਆ ਤੇ ਜਿਹੜਾ ਜਿਹੜਾ ਇਸ ਨੀਲੇ ਬਾਣੇ ਨਾਲ ਆੜਿਆ ਆ ਉਹਦੀਆਂ ਕੁਲਾਂ ਹੀ ਨਾ ਸੋਈਆਂ ਬਿਲਕੁਲ ਠੀਕ ਆ ਬਾਬਾ ਜੀ ਸਿਆਣੇ ਬਣੋ ਤੇ ਆਪਣੇ ਘਰ ਵਿੱਚ ਜਿੱਦਾਂ ਦੇ ਇਦਾਂ ਦੇ ਮੇਲੇ ਕਿਤੇ ਹਾਲ ਫੁੱਲ ਬੁੱਕ ਕਰਕੇ ਆਪਣਾ ਵਕਰਾ ਜੋ ਆਪਣਾ ਮਨਸੰਜਨ ਕਰਨਾ ਉਹ ਕਰ ਲਓ ਹਾਂ ਜੀ ਅੰਮ੍ਰਿਤਸਰ ਦੀ ਧਰਤੀ ਦੇ ਨਾਲ ਆ ਹਾਂ ਅੰਮ੍ਰਿਤਸਰ ਨਾਲ ਕਰਦੇ ਇਹਦੇ ਵਿੱਚ ਸਿੱਖ ਭਾਈਚਾਰੇ ਦੇ ਲੋਕ ਬਹੁਤ ਨੇ ਜੋ ਪਗੜੀ ਧਾਰੀ ਉਹ ਬਾਬਾ ਜੀ ਉਹ ਸਿੱਖ ਨਹੀਂ ਹੈਗੇ ਤੂੰ ਉਹ ਇਤਿਹਾਸ ਪੜਿਆ ਨਾ ਤੁਸੀਂ ਬਿਲਕੁਲ ਤੇ ਹਰੀ ਸਿੰਘ ਨਲਵੇ ਨੂੰ ਬਾਨੋ ਕੀ ਕਹਿੰਦੀ ਕਹਿੰਦੀ ਸਰਦਾਰਾ ਤੇਰੇ ਵਰਗਾ ਪੁੱਤ ਚਾਹੀਦਾ ਤੂੰ ਮੇਨਾਂ ਨਿਗਾਹ ਕਰ ਲਾ ਹਰੀ ਸਿੰਘ ਨਲਵੇ ਨੇ ਕੀ ਆਖਿਆ ਉਹ ਕਹਿੰਦਾ ਇਹਦਾ ਜਵਾਬ ਅੱਜ ਨਹੀਂ ਇਹਦਾ ਜਵਾਬ ਕੱਲ ਨੂੰ ਦਊਂਗਾ ਅਗਲਾ ਦਿਨ ਚੜਿਆ ਮਖਮਲੀ ਵਿਛਾਉਣੇ ਵਿਛਾਏ ਤੇ ਬਾਨੋ ਬੈਠੀ ਸਰਦਾਰ ਹਰੀ ਸਿੰਘ ਨਲਵਾ ਆਇਆ 40 40 ਚੱਕਰ ਸੋਪਾ ਪਾਉਂਦੇ ਮਾਨ ਸਿੰਘ ਜੀ ਇਦਾਂ ਤੁਹਾਡੇ ਸੋਪਾ ਪਾਉਂਦੇ ਨਾ ਇਹਦਾ 40 40 ਚੱਕਰ ਸਦਾ ਕੌਣ ਲੰਮਾ ਦਾੜਾ ਕੁੰਡਲੇ ਮਸ਼ਾਇਰੇ ਚੌੜੀ ਛਾਤੀ ਸ਼ੈਤਰਾਣਾ ਤਿਆਰਪਰ ਤਿਆਰ ਆਇਆ ਨਾ ਜਦੋਂ ਉਹਨੇ ਬਾਨੋ ਦੀ ਗੋਚ ਜਾ ਕੇ ਸਾਰ ਰਿਕਸਰ ਰੱਖ ਦਿੱਤਾ ਉਹ ਇੱਕਦਮ ਤਬਕੀ ਉੱਠੀ ਕਹਿੰਦੀ ਸਰਦਾਰਾਏ ਕਿ ਉਹ ਕਹਿੰਦਾ ਵੀ ਵੇਖ ਤੂੰ ਕਹਿੰਦੀ ਆ ਵੀ ਤੇਰੇ ਨਾਲ ਵਿਆਹ ਕਰਾਉਣਾ ਤੇ ਤੇਰੇ ਦਾ ਪੁੱਤ ਚਾਹੀਦਾ ਉਹ ਕਹਿੰਦਾ ਵਿਆਹ ਮੈਂ ਕਰਾ ਨਹੀਂ ਸਕਦਾ ਉਹਨੇ ਕਿਹਾ ਕਿਉਂ ਉਹਨੇ ਕਿਹਾ ਪਹਿਲਾਂ ਹੀ ਹੋਇਆ ਮੇਰਾ ਮੈਂ ਲਾੜੀ ਮੋਤਰਾ ਵਿਆਹ ਕਰਾਇਆ ਠੀਕ ਆ ਉਹ ਕਹਿੰਦਾ ਵੀ ਤੂੰ ਮੇਰੇ ਦਾ ਪੁੱਤ ਭਾਲਦੀਆਂ ਹਰ ਇਸੇ ਨਲਵਾ ਹੋਰ ਕੋਈ ਨਹੀਂ ਇੱਕੀ ਆ ਜਾਂ ਤੂੰ ਅੱਜ ਤੋਂ ਮੇਰੀ ਮਾਂ ਆਈ ਤੇ ਮੈਂ ਤੇਰਾ ਪੁੱਤ ਆ ਅਸੀਂ ਉਹਨਾਂ ਦੇ ਵਾਰਸ ਆ ਸਾਡਾ ਇਤਿਹਾਸ ਆ ਤਾਰੇ ਗਜਾਵੇ ਨਿਆਲ ਹੋ ਜਾਵੇ ਸ਼ਹੀਦਾਂ ਨੂੰ ਪਾਵੇ ਹੋਏ ਤਸਰੀਆ ਕਾਲ ਇਹ ਗੱਲ ਬਾਕੀ ਜਿਹੜੀ ਇਹ ਕੋੜਿਆਂ ਦੀ ਬ੍ਰੀਡ ਹੈ ਮੈਨੂੰ ਸਮਝ ਨਹੀਂ ਆਦੀ ਤਾਂ ਕੁੱਤਿਆਂ ਦੀ ਬ੍ਰੀਡ ਬਦਲ ਗਈ ਇਹ ਤਾਂ ਮੇਰੇ ਆ ਸਾਲਿਆਂ ਦੀ ਇਹਨਾਂ ਦੀ ਬ੍ਰੀਡ ਬਦਲ ਗਈ ਆ ਉਹ ਬਾਬਾ ਜੀ ਸਿੱਖ ਨਹੀਂ ਹੈਗੇ ਜਿਹੜੇ ਸਿੱਖ ਹੋਣ ਨਾ ਸਿੱਖ ਦਾ ਮਤਲਬ ਪਤਾ ਕੀ ਹਰ ਟਾਈਮ ਸਿੱਖਣਾ ਦੇਖਣਾ ਸਿੱਖ ਹੋ ਆ ਇਹਨਾਂ ਨੂੰ ਇਹ ਸਿੱਖ ਨਹੀਂ ਮੰਨਦੇ ਇਹ ਵੇਖੀ ਨੇ ਬਦਨਾਮ ਕਰਦੇ ਸਿੱਖੀ ਇਹ ਬਦਨਾਮ ਕਰਨ ਵਾਲੀਆਂ ਕੁਝ ਜਿਹੜੀਆਂ ਏਜੰਸੀਆਂ ਨੇ ਚਾਹੇ ਜਿੱਦਾਂ ਦੇ ਮਰਜ਼ੀ ਬੰਦੇ ਲਾ ਲਓ ਇਹ ਉਹ ਨੇ ਜੀ ਇਹ ਸਿੱਖ ਨਹੀਂ ਆ ਗਈ ਚਾਹੇ ਉਹ ਕਿਸੇ ਵੀ ਧਰਮ ਦੇ ਹੋ ਸਕਦੇ ਆ ਤੁਹਾਡੇ ਜ ਇਕੱਲੇ ਉੱਥੇ ਸਰਦਾਰ ਹੀ ਥੋੜੀ ਐ ਉੱਥੇ ਤਾਂ ਮੌਨੇ ਵੀ ਬਹੁਤ ਨੇ ਇਸ ਕਰਕੇ ਸਾਰੇ ਵੀਰਾਂ ਨੂੰ ਸਾਰੀਆਂ ਜਥੇਬੰਦੀਆਂ ਨੂੰ ਇਕੱਲੇ ਸਿੱਖਾਂ ਨੂੰ ਹੀ ਨਹੀਂ ਆਪਣੇ ਸਾਰੇ ਬੰਦਿਆਂ ਨੂੰ ਇਹ ਗੱਲ ਚਾਹੀਦੀ ਆ ਵੀ ਆਪਾਂ ਆਪਣੇ ਬੱਚਿਆਂ ਨੂੰ ਕੀ ਦਿਖਾਣਾ ਉੱਥੇ ਕੀ ਦਿਖਾਣਾ ਹਰ ਸ਼ਹਿਰ ਦੇ ਵਿੱਚ ਗੇ ਮੇਲਾ ਲਗਾਇਆ ਕਰੂ ਫਿਰ ਫੇਰ ਆਪਾਂ ਇਹੀ ਕੰਮਾਂ ਜਿ ਰਹਿ ਗਏ ਕੋਈ ਉੱਥੇ ਪਾਰਸ਼ਾਲਾ ਕਰਾਨ ਲੱਗੇ ਆ ਕੀ ਉੱਥੇ ਇਤਿਹਾਸ ਸੁਣਾਉਣ ਲੱਗੇ ਆ ਵੀ ਜਿਹੜਾ ਇਦਾਂ ਦਾ ਮੇਲੇ ਨੂੰ ਪਰਮਿਸ਼ਨ ਦੇ ਰਹੇ ਆ ਐਵੇਂ ਬਾਬਾ ਜੀ ਸਾਡੇ ਸਬਰ ਨਾ ਪਰਖੋ ਠੀਕ ਆ ਜੀ ਬਾਬਿਆਂ ਨੇ ਜਿੱਦਾਂ ਗਿਆ ਬਾਅਦ ਚ ਐ ਵੀ ਕਲੇਸ਼ ਹੀ ਹੋਣੇ ਆ ਤੇ ਬੰਦੇ ਵੱਡ ਹੋਣੇ ਆ ਫੇਰ ਇਹਨਾਂ ਨੇ ਕਹਿਣਾ ਨਿਹੰਗ ਸਿੰਘਾਂ ਨੇ ਆ ਕਰਤਾ ਤੇ ਨਿਹੰਗ ਸਿੰਘਾਂ ਨੇ ਇਹ ਕਰਤਾ ਇਹਨਾਂ ਚੰਗਾ ਪ੍ਰਸ਼ਾਸਨ ਦਾ ਆਪਣਾ ਫਰਜ਼ ਏ ਆ ਡੀਸੀ ਸਾਹਿਬ ਦਾ ਇਹਨਾਂ ਨੂੰ ਕੋਈ ਐਦਾਂ ਦੀ ਪਰਮਿਸ਼ਨ ਨਾ ਦਿੱਤੀ ਜਾਵੇ ਮੇਲੇ ਦੀ। ਬਾਬਾ ਜੀ ਕਿਤੇ ਹੋਰ ਜਾ ਕੇ ਆਪਣੇ ਸਾਡੇ ਗੁਰੂ ਰਾਮਦਾਸ ਮਹਾਰਾਜ ਦਾ ਘਰ ਆਹੋ। ਬਾਬੇ ਦੀਪ ਸਿੰਘ ਜੀ ਜੀ ਹੁਣਾਂ ਦੇ ਘਰ ਨੇ ਸਾਡੇ ਸ਼ਹੀਦਾਂ ਦੇ ਸਿਰ ਲੱਗੇ ਹੋਏ ਨੇ ਉੱਤੇ। ਬਾਬਾ ਜੀ ਪੂਰੇ 6 ਦਿਨ ਬਾਬਾ ਜੀ ਇੱਕ ਪਾਸੇ ਫੌਜ ਤੇ ਇੱਕ ਪਾਸੇ ਸਿੰਘਾਂ ਨੇ ਮੁਕਾਬਲੇ ਕੀਤੇ ਆ 6 ਦਿਨ। ਬਿਲਕੁਲ ਬਿਲਕੁਲ। ਇੱਕ ਦੇਸ਼ ਦੀ ਆਰਮੀ ਦੇ ਨਾਲ ਬਾਬਾ ਜੀ ਫੌਜ ਦੀ ਲੜਾਈ ਹੋਈ ਹੈ 6 ਦਿਨ ਯੁੱਧ ਚੱਲਿਆ ਆ। ਇਹਦਾ ਮਤਲਬ ਸਮਝਦੇ ਤੁਸੀਂ? ਬਾਬਾ ਜੀ ਸਿੱਖ ਇਦਾਂ ਦੇ ਨੇ ਬਾਬਾ ਜੀ ਵੱਡੀ ਵੱਡੀ ਚੀਜ਼ ਨੂੰ ਥੰਮ ਲਾ ਲੈਂਦੇ ਆ। ਸਾਡੇ ਐਵੇਂ ਨਾ ਸੌਰ ਪਰਖੋ ਬਾਬਾ ਜੀ ਅਸੀਂ ਕਿਸੇ ਨੂੰ ਅਸੀਂ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕਰਦੇ ਅੱਜ ਤੱਕ ਕਿਸੇ ਵੀ ਸਾਡੇ ਜਥੇਬੰਦੀ ਨੇ ਕਿਸੇ ਨੂੰ ਕਿਸੇ ਦੇ ਧਰਮ ਨੂੰ ਟਾਰਗੇਟ ਨਹੀਂ ਕੀਤਾ ਪਰ ਪਤਾ ਨਹੀਂ ਕਿਉਂ ਸਾਡੇ ਦੇ ਕਿਉਂ ਇਦਾਂ ਦੇ ਟਾਰਗੇਟ ਹੋ ਰਹੇ ਨੇ ਜਾਂ ਕੋਈ ਵੀ ਗੱਲ ਆ ਹੁਣ ਮੇਰੀ ਗੱਲ ਸੁਣੋ ਬਾਬਾ ਜੀ ਇੱਕ ਬਚਨ ਹੈ ਐਡਾ ਵੱਡਾ ਹਰ ਦੁਆਰ ਕਿੰਨਾ ਕੇ ਏਰੀਆ ਆ ਬਾਬਾ ਜੀ ਉਹਦੇ ਲਾਗੇ ਲਾਗੇ ਕੋਈ ਨਸ਼ੇ ਵਾਲੀ ਚੀਜ਼ ਨਹੀਂ ਮਿਲਦੀ ਹਾਂਜੀ ਤੇ ਅਜੂਬਿਆਂ ਦੇ ਵਿੱਚੋਂ ਸੱਤਾਂ ਜੂਬਿਆਂ 'ਚ ਇੱਕ ਜੂਬਾ ਬਾਬਾ ਜੀ ਦਰਬਾਰ ਸਾਹਿਬ ਵੀ ਆ ਬਿਲਕੁਲ ਠੀਕ ਆ ਜੀ ਅੱਜ ਤੱਕ ਕਿਸੇ ਨੇ ਇਹ ਤਾਂ ਨਹੀਂ ਕਿਹਾ ਵੀ ਦਰਬਾਰ ਸਾਹਿਬ ਦੇ ਲਾਗੇ ਨਸ਼ਾ ਨਹੀਂ ਵੇਚਣਾ ਚਾਹੀਦਾ ਸ਼ਰਾਬ ਉੱਥੇ ਵਿਕਦੀ ਹੈ ਇਹਨੇ ਇਹਨੇ ਆਪਣੇ ਰੈਵਨਿਊ ਨੂੰ ਬਾਬਾ ਜੀ ਘਰ ਘਰ ਇਹਨਾਂ ਨੇ ਸਰਕਾਰ ਨੇ ਬਾਬਾ ਜੀ ਠੇਕੇ ਖੋਲ ਦਿੱਤੇ ਆ ਦੇਖੋ ਮਸਜਿਦ ਮੰਦਰਾਂ ਦੇ ਲਾਗੇ ਠੇਕੇ ਖੁੱਲ ਗਏ ਬਿਲਕੁਲ ਬਾਬਾ ਜੀ ਕੋਈ ਬੋਲਦਾ ਹੀ ਨਹੀਂ ਹੈਗਾ ਕੀ ਆ ਆਪਣੇ ਬੱਚੇ ਬਾਬਾ ਜੀ ਮੈਨੂੰ ਤਾਂ ਬੀੜੀਆਂ ਪੀਂਦੇ ਜਾਂ ਕੋਈ ਖੋਖੇ ਤੇ ਹੀ ਦੇ ਦੇ ਸਾਨੂੰ ਆਪਣੇ ਬੱਚੇ ਦੇ ਦੇ ਆ ਇਹ ਪੰਜਾਬ ਦੇ ਫੇਰ ਲੋਕਾਂ ਨੇ ਗਾਣਾ ਵੀ ਸਾਰੀ ਜਵਾਨੀ ਬਾਹਰ ਚਲੀ ਗਈ ਜਾਣੀ ਆ ਯਾਰ ਜੇ ਸਾਡੀ ਸੁਣਦਾ ਨਹੀਂ ਕੋਈ ਇੱਥੇ ਬਿਲਕੁਲ ਏਦਾਂ ਦੀਆਂ ਸਰਕਾਰਾਂ ਤੋਂ ਬਾਬਾ ਜੀ ਸਾਨੂੰ ਕੁਝ ਨਹੀਂ ਚਾਹੀਦਾ ਨਾ ਅਸੀਂ ਇਹਨਾਂ ਕੋਲ ਅਜੇ ਤੱਕ ਪਹਿਲਾਂ ਵੀ ਮੰਗਿਆ ਸਰਕਾਰ ਤੋਂ ਤੇ ਨਾ ਹੁਣ ਵੀ ਮੰਗਦੇ ਆ ਬਿਲਕੁਲ ਹੀ ਬਿਲਕੁਲ ਆਪਣੀ ਵਿਵਸਥਾ ਜੇ ਇਹਨਾਂ ਕੋਲ ਚੱਲਦੀ ਆ ਠੀਕ ਆ ਨਹੀਂ ਚੱਲਦੀ ਤਾਂ ਸਾਨੂੰ ਦੇਣ ਅਸੀਂ ਆਪੇ ਚਲਾ ਲਾਂਗੇ ਹਾਂ ਡੀਸੀ ਸਾਹਿਬ ਨੂੰ ਬੇਨਤੀ ਕਰਦੇ ਆ ਕਿ ਵੇਖੋ ਅਸੀਂ ਨਹੀਂ ਚਾਹੁੰਦੇ ਜੇ ਅਮਰਸਰ ਦਾ ਕੋਈ ਮਾਹੌਲ ਖਰਾਬ ਹੋਵੇ ਜਾਂ ਕੋਈ ਖੂਨ ਖਰਾਬਾ ਹੋਵੇ ਅਸੀਂ ਪ੍ਰੇਮ ਸਹਾਇਤੀ ਬੇਨਤੀ ਕਰਦੇ ਹਾਂ ਤੁਹਾਨੂੰ ਵੀ ਇਹ ਪ੍ਰੋਗਰਾਮ ਜਿਹੜਾ ਰੱਦ ਕੀਤਾ ਜਾਵੇ ਇਹਨਾਂ ਨੂੰ ਕੰਜਰਾਂ ਨੂੰ ਕੱਢੋ ਉੱਥੇ ਨਾਲ ਕੋ ਹੋਰ ਕਿਤੇ ਚੱਲ ਜਾਣਾ ਦਫਾ ਹੋਣਾ ਲੇਕਿਨ ਸਾਡੇ ਉਸ ਘਰ ਦੇ ਵਿੱਚ ਨਾ ਇਹ ਕੰਮ ਕਰਨ ਕਿਉਂਕਿ 10 ਲੱਖ ਦਾ ਮੁਕਾਬਲਾ ਉੱਥੇ ਪਿੰ 2.5 ਹਜ਼ਾਰ ਨੇ ਕੀਤਾ ਹੈ ਠੀਕ ਹੈ 1 ਲੱਖ 30 ਹਜ਼ਾਰ ਅੰਦਰੋਂ ਚੜ ਕੇ ਗਏ ਅਗਲੇ ਦਾੜਾਂ ਨੂੰ ਭੋਲ ਕੇ ਰੱਖਦੇ ਤੇ ਇਹ ਮਤ ਸੋਚੋ ਵੀ ਪੰਜਾਬ ਦੇ ਵਿੱਚ ਲੋਕ ਸੁੱਤੇ ਆ ਲੋਕ ਜਾਗਦੇ ਵੀ ਰਹੇ ਆ ਅੱਛਾ ਜਿਸ ਤਰੀਕੇ ਦੇ ਨਾਲ ਪ੍ਰਚਾਰ ਕੀਤਾ ਜਾ ਰਿਹਾ ਹੈ ਐਂ ਉਸ ਤੋਂ ਬਾਅਦ ਇੱਕ ਚੀਜ਼ ਫੈਲਾਈ ਜਾ ਰਹੀ ਹੈ ਕਿ ਭਈ ਆਜ਼ਾਦੀ ਸਾਡੀ ਵੀ ਹੈਗੀ ਹੈ ਤੇ ਇਸ ਆਜ਼ਾਦੀ ਨੂੰ ਸਾਨੂੰ ਮੰਨਣਾ ਹੈ ਇਹਦਾ ਮੇਰਿਆ ਸਾਡੇ ਆਜ਼ਾਦੀਆਂ ਨਾਲ ਲੜਿਆ ਉਹਦਾ ਬਾਬਾ ਜੀ ਆਜ਼ਾਦੀ ਕੀ ਇੱਥੇ ਕਾਦੀ ਆਜ਼ਾਦੀ ਹੈ ਕਹਿੰਦੇ ਸਾਨੂੰ ਜੀਣ ਦਾ ਹੱਕ ਹੈ ਅੱਛਾ ਜੀ ਕੱਲਾ ਇਹਨਾਂ ਦਾ ਕੀ ਹੱਕ ਹੱਕ ਤਾਂ ਇਹ ਵੀ ਹੈ ਜਿਹੜਾ ਬੰਦਾ ਆਪਣੀ ਸਜ਼ਾ ਭੁਗਤ ਕੇ ਸਜ਼ਾ ਭੁਗਤ ਲਈ ਉਹ ਬੰਦਾ ਬਾਹਰ ਆਵੇ ਤੇ ਸਾਡੇ ਅੱਜ ਤੱਕ ਬੰਦੀ ਕਿਉਂ ਨਹੀਂ ਛੱਡੇ ਇਹਨਾਂ ਨੇ ਬੰਦੀ ਸਿੰਘ ਰਿਹਾ ਨਹੀਂ ਹੋਏ ਆਦੀ ਆਜ਼ਾਦੀ ਆ ਦੱਸੋ ਮੈਨੂੰ ਬਾਬਾ ਜੀ ਤੁਸੀਂ ਸਵਾਲ ਕੀਤਾ ਉਹ ਕਹਿੰਦੇ ਕਿ ਆਜ਼ਾਦੀ ਹੈ ਵੀ ਅਸੀਂ ਚਾਹੇ ਟ੍ਰਾਂਸਨ ਇਹਨਾਂ ਦੀ ਆਜ਼ਾਦੀ ਲਾਗੂ ਹੁੰਦੀ ਆ ਸਾਡੇ ਤੇ ਨਹੀਂ ਲਾਗੂ ਹੁੰਦੀ ਬਾਬਾ ਜੀ ਜੇ ਲੋ ਟੱਕ ਲੱਗੇ ਨਾ ਆਪਣੇ ਆਪ ਆਜ਼ਾਦੀ ਆ ਜਾਣਾ ਮੁੱਕ ਜਾਣੀ ਆ ਬਾਬਾ ਜੀ ਐਵੇਂ ਅਸੀਂ ਕੋਈ ਬਾਬਾ ਜੀ ਸ਼ੋਰ ਸ਼ਰਾਬਾ ਨਹੀਂ ਚਾਹਦੇ ਤੁਹਾਡੇ ਥਰੂ ਚਾਹੇ ਤੁਸੀਂ ਇਹਨਾਂ ਨੂੰ ਪਰਸਨਲ ਮੈਸੇਜ ਕਰ ਦਿਓ ਡੀਜੀ ਸਾਹਿਬ ਨੂੰ ਠੀਕ ਹੈ ਜੀ ਤੁਹਾਡਾ ਤੁਸੀਂ ਇੱਕ ਜਰੀਆ ਆ ਕਿਉਂਕਿ ਸਾਡੇ ਕੋਈ ਇਹਨਾ ਟਾਈਮ ਨਹੀਂ ਬਾਬਾ ਜੀ ਅਸੀਂ ਆਪਣਾ ਨਾਮ ਸੇਨਾ ਨੂੰ ਵੀ ਕਰਨਾ ਹੁੰਦਾ ਜੀ ਉੱਥੇ ਬਾਬਾ ਜੀ ਜਾ ਕੇ ਅਸੀਂ ਵੀ ਲਾਲਾ ਨਾਲਾ ਇਹਨਾਂ ਦੀਆਂ ਲੈਨਾਂ ਚ ਲੱਗੀ ਏ ਬਾਬਾ ਜੀ ਇਹਨਾਂ ਦਾ ਕਿ ਸਨੇਹ ਪਜਾ ਦਿਓ ਸਾਨੂੰ ਨਹੀਂ ਇਦਾਂ ਦੇ ਮੇਲੇ ਸ਼ੋਭਾ ਦੇਣ ਦੇ ਨਾਲੇ ਸਾਡੇ ਗੁਰੂ ਆਉਂਦਾ ਮਹਾਰਾਜ ਦੀ ਧਰਤੀ ਆ ਉਹ ਅਸੀਂ ਬਾਬਾ ਜੀ ਉਹ ਤੇ ਖੂਨ ਡੁੱਲਾ ਅਸੀਂ ਇਦਾਂ ਦਾ ਦੁਬਾਰਾ ਡੋਲਣਾ ਪਾਜੇ ਠੀਕ ਆ ਨਾ ਬਾਬਾ ਜੀ ਇਹ ਕੋਈ ਮੇਲਾ ਜਾਂ ਗੇ ਮੇਲਾ ਦੱਸੋ ਯਾਰ ਬਾਬਾ ਜੀ ਦੀ ਸਿਆਣੇ ਆਪਣੇ ਬੱਚਿਆਂ ਨੂੰ ਇਹ ਸੇਹ ਦੇਣ ਡੀਸੀ ਸਾਹਿਬ ਨੇ ਲੈ ਕੇ ਜਾਣੇ ਆ ਜਾਂ ਆਈਡੀਸੀ ਸਾਹਿਬ ਨੇ ਜਾਂ ਸੀਪੀ ਸਾਹਿਬ ਨੇ ਚੀਜ਼ਾਂ ਦਿਖਾਣੀਆਂ ਬਾਬਾ ਜੀ ਆਪਣੇ ਵਰਗੇ ਪਰਿਵਾਰ ਸਮਝੋ ਭਗਵੰਤ ਮਾਨਮੀ ਸਮਝੇ ਬਾਬਾ ਜੀ ਜਿਹੜਾ ਜਿਹਦਾ ਰਾਜਾ ਵਧੀਆ ਹੋਵੇ ਨਾ ਉਹਦੇ ਨਾਲ ਪ੍ਰਜਾ ਖੁਸ਼ ਹੁੰਦੀ ਆ ਠੀਕ ਆ ਜੀ ਪ੍ਰਜਾ ਦੇ ਨਾਲ ਰਾਜਾ ਹੁੰਦਾ ਆ ਨਾ ਕਿ ਰਾਜੇ ਨਾਲ ਪ੍ਰਜਾ ਹੁੰਦੀ ਆ ਬਿਲਕੁਲ ਠੀਕ ਹੈ ਨਾ ਬਾਕੀ ਗੱਲਾਂ ਜੇ ਇਹਨਾਂ ਨੂੰ ਪਤਾ ਨਾ ਇਹ ਵੀ ਗੱਲ ਪਾਸ ਹੋ ਉਹਨਾਂ ਨੂੰ ਹੋਣੀ ਚਾਹੀਦੀ ਪਤਾ ਠੀਕ ਹੈ ਉਹਨਾਂ ਨੂੰ ਇਹ ਦਾਤ ਦਿਓ ਵੀ ਪਾਈ ਵੇਖੋ ਜੇ ਮੁੜ ਕੇ ਨਿਹੰਗ ਸਿੰਘ ਆ ਗਏ ਖੜਾਕ ਹੋ ਜਾਣਾ ਵੱਡਾ ਤੇ ਫਿਰ ਤੁਸੀਂ ਕਹਿਣਾ ਵੀ ਅਸੀਂ ਇਹਨਾਂ ਨੂੰ ਚੰਗਾ ਨਾ ਮੇਲਾ ਕਰਾਉਂਦੇ ਤੇ ਵਧੀਆ ਗੱਲ ਹੀ ਬਿਲਕੁਲ ਤੇ ਜਿਹੜੇ ਬੰਦੇ ਨੇ ਸਾਰਾ ਪ੍ਰੋਗਰਾਮ ਲਿਖਿਆ ਉਹਦੇ ਤੱਕ ਵੀਡੀਓ ਜ਼ਰੂਰ ਬਚਾਓ ਕਿ ਭਾਉ ਜੇ ਤੈਨੂੰ ਬੜਾ ਸ਼ੌਂਕ ਆ ਤੂੰ ਆਪਣੇ ਘਰ ਲੈ ਜਾ ਇਹਨਾਂ ਨੂੰ ਬਿਲਕੁਲ ਕੱਲੇ-ਕੱਲੇ ਨੂੰ ਖਾ ਆਪਣੀ ਧੀ ਨੂੰ ਨਾਲੇ ਇਦਾਂ ਦਾ ਪ੍ਰਚਾਰ ਨਾ ਕਰੋ ਜੇ ਕੁਝ ਕਰਨਾ ਵੀ ਹੈ ਨਾ ਤੇ ਆਪਣਾ ਕੋਈ ਹਾਲਗੁਰੂ ਬੁੱਕ ਕਰਕੇ ਜੋ ਆਪਣਾ ਗੰਦ ਖੋਲਣਾ ਨਾ ਕਿਸੇ ਜਾ ਕੇ ਕਿਤੇ ਹੋਰ ਖੋਲਣ ਕਿਤੇ ਰੱਬ ਦੀਆਂ ਇਹਨਾਂ ਨੇ ਭੇਟਾਂ ਨਹੀਂ ਗਾਣੀਆਂ ਬਿਲਕੁਲ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ